ਰਸ਼ੀਆ ਅਮਰੀਕਾ ਦੀ ਮਿਲਟਰੀ ਪਾਵਰ ਡਾਟਾ, ਅਮਰੀਕਾ ਦੇ ਕੋਲ ਤੇਰਾਂ ਲੱਖ ਵੀਹ ਹਜ਼ਾਰ ਐਕਟਿਵ ਜਿਹੜੀ ਕੰਮ ਕਰ ਰਹੀ ਹੈ ਉਹਦੀ ਫੋਰਸ ਆ, ਸੌਰੀ, ਤੇਰਾਂ ਲੱਖ ਅਠਾਈ ਹਜ਼ਾਰ, ਰਸ਼ੀਆ ਦੇ ਕੋਲ ਤੇਰਾਂ ਲੱਖ ਵੀਹ ਹਜ਼ਾਰ। ਗੱਲ ਆ ਜਾਂਦੀ ਆ ਬੈਟਲ ਗਰਾਊਂਡ ਤੇ, ਸੀ ਤੇ। ਹਵਾ ਦੇ ਵਿੱਚ ਕੋਈ ਇੰਨਾ ਕੈਪੇਬਲ ਨਹੀਂ ਆ ਕਿ ਪੂਰਾ ਦਿਨ, ਪੂਰਾ ਮਹੀਨਾ ਮਿਜ਼ਾਈਲਾਂ ਮਾਰਦਾ ਰਵੇ। ਨਹੀਂ, ਇਸ ਤਰ੍ਹਾਂ ਨਹੀਂ ਬਾਈ। ਟਾਈਫੂਨ ਕਲਾਸ ਸਬਮਰੀਨ ਜਿਹੜੀ ਰਸ਼ੀਆ ਦੇ ਕੋਲ ਆ ਔਰ ਬੈਲਗ੍ਰੇਡ, ਬਿਗਰ ਦੈਨ ਬੈਸਟ, ਬਹੁਤ ਵੱਡੀਆਂ, ਸੌ ਮੈਗਾਟਨ ਔਰ ਵੀਹ ਮਿਜ਼ਾਈਲਾਂ ਇੱਕ ਪਣਡੁੱਬੀ ਦੇ ਵਿੱਚ, ਜਦੋਂ ਕਿ ਅਮਰੀਕਨ ਪਣਡੁੱਬੀਆਂ ਓਹਾਈਓ ਕਲਾਸ ਦੀਆਂ ਸਾਰੀਆਂ ਇੰਨੀਆਂ ਕੈਪੇਬਲ ਨਹੀਂ ਆ। ਇੱਕ ਬੈਲਗ੍ਰੇਡ ਪੂਰਾ ਅਮਰੀਕਾ ਫਿਨਿਸ਼ ਕਰ ਸਕਦੀ ਹੈ, ਲੇਕਿਨ ਅਮਰੀਕਾ ਦੇ ਕੋਲ ਸੱਤਰ ਜਿਹੜੀਆਂ ਪਣਡੁੱਬੀਆਂ ਵਾ, ਉਹ ਰਸ਼ੀਆ ਦਾ ਕੁਝ ਨਹੀਂ ਕਰ ਸਕਦੀਆਂ। ਇੱਕ ਬੈਲਗ੍ਰੇਡ ਅਮਰੀਕਾ ਨੂੰ ਖਤਮ ਕਰ ਸਕਦੀ ਆ ਕੋਈ ਏਅਰ ਟੂ ਏਅਰ ਮਿਜ਼ਾਈਲ ਮਾਰੇ ਤੋਂ ਬਗੈਰ। ਇਹ ਦੁਨੀਆ ਦਾ ਇੱਕ ਸੱਚ ਆ। ਔਰ ਇਹ ਜੋ ਕੁਝ ਵੀ ਹੋ ਰਿਹਾ ਵਾ, ਇਹ ਸਭ ਅਸੀਂ ਛੋਟੇ ਮੋਟੇ ਲੋਕ ਕੌਣ ਜਾਣਦੇ ਹਾਂ? Okay, Russia bigger than best, nuclear power ਦੇ ਵਿੱਚ Russia father of all bombs, America ਕੋ ਕੈਪੇਬਿਲਿਟੀ ਨਹੀਂ ਆ। ਇੱਕ ਗੱਲ ਕਰਦੇ ਆ, ਅਮਰੀਕਾ ਕੋ ਤੇਰਾਂ ਹਜ਼ਾਰ ਏਅਰਕ੍ਰਾਫਟ, ਦਸ ਹਜ਼ਾਰ ਏਅਰਕ੍ਰਾਫਟ, ਉਹ ਸਾਰੇ ਵਿੱਚੇ ਪਾਉਂਦਾ ਜਿਹੜਾ ਉਹਦੇ ਕਬਾੜ ਵਾਲੇ ਗ੍ਰੇਵ ਯਾਰਡ ਦੇ ਵਿੱਚ ਪਏ ਨਹੀਂ ਆ, ਕਬਾੜ ਵਾਲੇ ਗਰਾਜ ਦੇ ਵਿੱਚ, ਪੁਰਾਣੇ ਤੋਂ ਪੁਰਾਣੇ ਤੋਂ ਪੁਰਾਣੇ, ਉਹ ਸਾਰੇ ਮਿਊਜ਼ੀਅਮ ਸਾਰੇ ਵਿੱਚੇ ਲੈ ਲਈਦੇ ਆ। ਜੇ ਆਪਾਂ ਸਾਰੇ ਐਕਟਿਵ ਏਅਰਕ੍ਰਾਫਟਾਂ ਦੀ ਗੱਲ ਕਰੀਏ ਤੇ ਅਮਰੀਕਾ ਦੇ ਕੋਲ ਸੋਲਾਂ ਸੌ ਆ ਔਰ ਰਸ਼ੀਆ ਦੇ ਕੋਲ ਚਾਰ ਹਜ਼ਾਰ ਦੋ ਸੌ ਐਕਟਿਵ। ਔਰ ਰਸ਼ੀਆ ਜੋ ਵੀ ਬਣਾਉਂਦਾ, ਬਿਗਰ ਦੈਨ ਬੈਸਟ।
ਇੱਕ ਫਾਈਟਰ ਜੈਟ ਬਣਾਓ, air to air, air to earth, missile ਲਈ, ਬੰਬਿੰਗ ਲਈ, ਲੇਜ਼ਰ ਗਾਈਡਡ, ਵਾਟਐਵਰ ਜੋ ਵੀ ਆ। ਅਮਰੀਕਾ ਇੱਕ ਫਾਈਟਰ ਜੈਟ ਛੋਟਾ ਬਣਾਉਂਦਾ, ਇੱਕ ਬੰਬਰ ਬਣਾਉਣ ਵਾਸਤੇ ਹੋਰ ਸਪਿਰਿਟ ਟੂ ਬੰਬਰ ਸਭ ਤੋਂ ਮਹਿੰਗਾ, ਬਿਲੀਅਨਸ ਆਫ ਬਿਲੀਅਨ। ਅਮਰੀਕਾ ਜੋ ਵੀ ਫਾਈਟਰ ਜੈਟ ਬਣਾਉਂਦਾ, ਬਿਗਰ ਦੈਨ ਬੈਸਟ। ਸਾਡੇ ਕੋਲ S U thirty M K I ਹੈ। ਇਹ ਫਾਈਟਰ ਜੈਟ ਨਹੀਂ ਹੈ, ਸਾਰੇ ਬੰਬਰ ਆ। ਔਰ ਜਿਹਨੂੰ ਅਮਰੀਕਾ ਕਹਿੰਦਾ ਕਿ ਬੀ ਟੂ ਸਪਿਰਿਟ ਬੰਬਰ, ਮੈਂ ਮੇਰਾ ਬੰਬਰ ਜਿਹੜੇ ਆ ਕਿਸੇ ਦੇਸ਼ ਨੂੰ ਖਤਮ ਕਰ ਦੇਣਗੇ। ਕਿਸੇ ਕੋ ਉਹ ਆਂਦੇ ਹੁੰਦੇ ਨਾ, ਇਹ ਪਹਿਲੀ ਪੀੜ੍ਹੀ ਦਾ, ਕਿਸੇ ਕੋ ਦੂ ਪਹਿਲੀ ਦੂਸਰੀ ਪੀੜ੍ਹੀ ਦੀ ਕੋਈ ਮਿਜ਼ਾਈਲ ਹੀ ਹੋਵੇ ਨਾ, ਉਹ ਵੀ ਮਾਰ ਕੇ ਸਪਿਰਿਟ ਬੰਬਰ ਅਮਰੀਕਾ ਦੇ ਕੋਲ ਸਤਾਰਾਂ ਅਠਾਰਾਂ ਵਾ, ਸਾਰਿਆਂ ਨੂੰ ਫਿਨਿਸ਼ ਕਰ ਦੂ। ਉਹ ਸਟ੍ਰਾਈਕ ਉੱਥੇ ਕਰਦਾ ਜਿੱਥੇ ਥੱਲੇ ਕੋਈ ਕੈਪੇਬਲ ਦੇਸ਼ ਨਹੀਂ ਹੁੰਦਾ, ਯਾਦ ਰੱਖਿਓ। ਆਪਾਂ ਨੂੰ ਇਸ ਤਰ੍ਹਾਂ ਦਿਖਾਈ ਦਿੰਦਾ ਕਿ ਰਸ਼ੀਆ ਔਰ ਯੂਕਰੇਨ ਦੋਨੋਂ, ਔਰ ਯੂਕਰੇਨ ਇੰਨਾ ਹੀ ਪਾਵਰਫੁੱਲ ਆ ਕਿ ਅੜ ਗਿਆ ਵਾ। ਜਿਹੜੀ ਥੋੜੀ ਮਿਲਟਰੀ ਪਾਵਰ ਪੁਤਨ ਸਰ ਨੇ ਲਾਈ ਹੈ ਕਿ ਯੂਕਰੇਨ ਅਗਾੜੀ ਅੜ ਗਿਆ, ਨੋ ਨੈਵਰ। ਉਹਦੇ ਮਗਰ ਬੱਤੀ ਦੇਸ਼, ਬੱਤੀ ਤੋਂ ਬੱਤੀ ਦੇਸ਼, ਅਮਰੀਕਾ, ਪੂਰਾ ਨਾਟੋ ਉਹਦੇ ਮਗਰ ਆ, ਉਹਦੇ ਵਿੱਚ ਜਾ ਜਾ ਕੇ ਲੜਨ ਡਿਆ ਵਾ। ਔਰ ਰਸ਼ੀਆ ਸੈਂਤਾਲੀ ਪਰਸੈਂਟ ਯੂਕਰੇਨ ਕਬਜ਼ਾ ਕਰ ਚੁੱਕਾ ਉਹਦੇ ਉੱਤੇ। ਹੁਣ ਡੌਂਕੀ ਆ ਗਧੇ ਜ਼ੈਲੈਂਸਕੀ ਨੂੰ ਪਤਾ ਨਹੀਂ ਲੱਗਣ ਡਿਆ ਕਿ ਹੁਣ ਮੈਨੂੰ ਹਥਿਆਰ ਮਿਲਣੇ ਬੰਦ ਹੋ ਗਿਆ ਆ, ਜਦੋਂ ਦਾ ਵੈਨਜ਼ੂਏਲਾ ਵਾਲਾ ਆਇਆ ਵਾ, ਉਹ ਆ ਜੇ ਆ, ਨਾਟੋ ਵੀ ਟੁੱਟਣ ਵਾਲਾ ਸਾਰਾ ਕੁਝ, ਹੁਣ ਮੇਰਾ ਕੀ ਬਣਨਾ ਵਾ, ਮੇਰੇ ਮਗਰ ਕੌਣ ਆ? ਹੋ ਸਕਦਾ ਇਸੇ ਤਰ੍ਹਾਂ ਇੱਕ ਖਬਰ ਆਵੇ ਕਿ ਜ਼ੈਲੈਂਸਕੀ ਗਾਇਬ ਹੋ ਗਿਆ ਵਾ, ਪਤਾ ਨਹੀਂ ਹੈ ਵੀ ਕਿੱਥੇ ਆ, ਕੀ ਆ ਉਹਦਾ ਪ੍ਰੋਗਰਾਮ। ਸਿਆਣਿਆਂ ਕਿਹਾ ਦੋਸਤੋ, ਕਦੀ ਵੀ ਚੁੱਕਣਾ ਦੇ ਵਿੱਚ ਆਣ ਕੇ ਆਪਣਿਆਂ ਦੇ ਨਾਲ ਨਾ ਲੜੋ। ਪੂਤਨ ਸਰ ਦੇ ਬਹੁਤ ਵਧੀਆ ਰਿਸ਼ਤੇ, ਜਿਸ ਤਰ੍ਹਾਂ ਜਸਟ ਲਾਈਕ ਬੈਲਾਰੂਸ ਆ, ਚੇਚਨੀਆ ਵਾ, ਉਹਦੇ ਨਾਲ ਦੇ ਆਪਣੇ ਅਲਾਈਸ ਜਿੰਨੇ ਵੀ ਆ, ਇਹਨਾਂ ਦੀ ਕੋਈ ਐਨਮੀ ਨਹੀਂ, ਆਪਣੇ ਵਿੱਚ ਕੋਈ ਦੁਸ਼ਮਣਬਾਜ਼ੀ ਨਹੀਂ ਆ। ਇਹ ਜ਼ੈਲੈਂਸਕੀ ਇੱਕ ਹਰਕਤ ਲੱਗਾ ਸੀ ਕਰਨ ਕਿ ਜਿਹਦੇ ਨਾਲ ਨੈਟੋ ਦਾ ਬਾਰਡਰ ਸਿੱਧਾ ਰਸ਼ੀਆ ਨਾਲ ਲੱਗਦਾ ਸੀ। ਉਸ ਤੋਂ ਪਹਿਲਾਂ ਪੂਤਨ ਨੇ ਠੋਕਤਾ ਫੜ ਕੇ, ਯੂਕਰੇਨ ਕਬਾੜ ਕਰਤਾ।
ਸਾਡੇ ਵਿੱਚੋਂ ਬਹੁਤ ਘਰਾਂ ਦੇ ਬੱਚੇ ਯੂਕਰੇਨ ਦੇ ਵਿੱਚ ਪੜ੍ਹਾਈ ਕਰਨ ਗਏ ਹੋਣਗੇ, ਜਿਨ੍ਹਾਂ ਨੇ ਖਾਰਕੀਵ, ਕੀਵ, ਜ਼ੈਪੋਰੇਜ਼ੀਆ, ਡੋਨੈਸ, ਲੁਹਾਂਸਕ ਸਭ ਦੇਖਿਆ ਹੋਊਗਾ। ਕਿੰਨਾ ਬਿਊਟੀਫੁਲ ਦੇਸ਼ ਸੀ ਯੂਕਰੇਨ। ਅੱਜ ਹਜ਼ਾਰ ਸਾਲ ਤੱਕ ਉੱਥੇ ਥੱਲਿਓਂ ਖੰਡਰ ਮਲਬਾ ਹੀ ਚੁੱਕਣ ਦੇ ਵਿੱਚ ਲੱਗ ਜਾਊਗਾ। ਬਿਲਡਿੰਗ ਲਾਈਨ ਦੀ ਗੱਲ ਤੇ ਛੱਡੋ ਤੁਸੀਂ, ਜੋ ਜੋ ਕੀਤਾ ਵਾ। ਔਰ ਯਾਰ ਦੁਨੀਆ ਵਾਰ ਪਤਾ ਨਹੀਂ ਕਿਉਂ ਕਹਿੰਦੀ ਆ ਇਹਨੂੰ ਵਾਰ ਆ, ਵਾਰ ਆ, ਵਾਰ ਆ। ਇਹ ਮਿਲਟਰੀ ਐਕਸਰਸਾਈਜ਼ ਆ ਰਸ਼ੀਆ ਦੀ। ਹੁਣ ਤੁਹਾਨੂੰ ਪਤਾ ਵਾ ਕਿ ਕਿਸੇ ਦੇ ਕੋਲ ਘਰ ਦੇ ਵਿੱਚ ਲਾਇਸੈਂਸੀ ਮਾਰਕ ਹਥਿਆਰ ਹੈਗੇ ਆ ਜੀ, ਠੀਕ ਆ, ਜਿਹੜੇ ਯੂ ਐਨ ਓ ਨੇ ਸਾਈਨ ਕਰਕੇ ਦਿੱਤੇ ਆ ਲੀਗਲ ਕਾਨੂੰਨ ਵਿਵਸਥਾ ਦੇ ਵਿੱਚ ਆਣ ਕੇ ਰਸ਼ੀਆ ਦੇ ਕੋਲ ਆ। ਜਦੋਂ ਮੈਂ ਪੜ੍ਹਦਾ ਵਾਂ ਨਾ ਆ ਪੰਜ ਹਜ਼ਾਰ ਛੇ ਸੌ ਰਸ਼ੀਆ ਕੋ ਤੇ ਪੰਜ ਹਜ਼ਾਰ ਤਿੰਨ ਸੌ ਯੂ ਐਸ ਏ ਕੋ, ਯਾਰ ਕਿਉਂ ਗਲਤ ਡਾਟਾ ਦੱਸਦੇ ਜੇ? ਸਿੱਧਾ ਦੱਸੋ। ਰਸ਼ੀਆ ਦੇ ਕੋਲ ਛੇ ਹਜ਼ਾਰ ਛੇ ਸੌ ਪੈਂਤੀ ਐਟਮ ਬੰਬ ਆ, ਅਮਰੀਕਾ ਦੇ ਨਾਲੋਂ ਹਜ਼ਾਰ ਐਟਮ ਬੰਬ ਜ਼ਿਆਦੇ। ਚਾਈਨਾ, ਅਸੀਂ, ਪਾਕਿਸਤਾਨ ਔਰ ਫਰਾਂਸ ਤਿੰਨੋਂ ਵੀ ਇਕੱਠੇ ਹੋ ਜਾਈਏ ਤੇ ਇਹ ਗੈਪ ਨਹੀਂ ਪੂਰਾ ਹੁੰਦਾ। ਸਾਡੇ ਕੋਲ ਇਸ ਟਾਈਮ ਦੋ ਦੋ ਸੌ ਢਾਈ ਸੌ ਸਾਡੇ ਕੋਲ ਆ ਕੈਪੇਬਲ ਆ, ਪਾਕਿਸਤਾਨ ਕੋਲ ਇੱਕ ਸੌ ਸੱਤਰ ਆ, ਚਾਈਨਾ ਦੇ ਕੋਲ ਤਿੰਨ ਸੌ, ਫਰਾਂਸ ਦੇ ਕੋਲ ਐਟੋਮਿਕ ਵੈਪਨ ਤਿੰਨ ਸੌ। ਇੰਨਾ ਗੈਪ ਆ ਰਸ਼ੀਆ ਤੇ ਅਮਰੀਕਾ ਦੇ ਵਿੱਚ। ਔਰ ਸਾਰੇ ਲੋਕ ਅਮਰੀਕਾ ਨੂੰ ਭੱਜ ਭੱਜ ਕੇ ਜਾਂਦੇ, ਅਮਰੀਕਾ ਜਾਣਾ, ਅਮਰੀਕਾ ਜਾਣਾ। ਸਭ ਤੋਂ ਜ਼ਿਆਦਾ ਮਲਟੀ ਬਿਲੀਨੀਅਰ ਸਭ ਤੋਂ ਜ਼ਿਆਦਾ ਇੱਥੇ ਆ ਰਸ਼ੀਅਨ, ਮਾਸਕੋ, ਸੈਂਟ ਪੀਟਰਸਬਰਗ। ਔਰ ਦੋਸਤੋ, ਅਮਰੀਕਾ ਕੋਲੈਪਸ ਕਰਨ ਵਾਲਾ ਵਾ, ਕਿਉਂਕਿ ਇੱਕ ਮੰਦਬੁੱਧੀ ਲੀਡਰ ਸਾਰੇ ਦੇਸ਼ ਦਾ ਬੇੜਾ ਗਰਕ ਕਰ ਦਿੰਦਾ। ਜੋ ਬਾਈਡਨ ਪਿੱਛੋਂ ਮਦਦ ਕਰਨ ਡਿਆ ਸੀ, ਪੁਤਨ ਸਰ ਨੂੰ ਪਤਾ ਸੀ ਕਰਨ ਡਿਆ ਆਉਣ ਦੇ। Patriot ਜਿਹੜਾ ਸਭ ਤੋਂ ਸ਼ਕਤੀਸ਼ਾਲੀ ਏਅਰ ਡਿਫੈਂਸ ਆ, ਦੇ ਕੇ ਵੇਖ ਲਿਆ। Patriot ਇੱਕ ਨਹੀਂ ਸੌ ਦਿੱਤੇ ਹੋਣੇ ਆ, ਦੋ ਸੌ ਦਿੱਤੇ ਹੋਣੇ ਆ ਏਅਰ ਡਿਫੈਂਸ ਸਿਸਟਮ, ਹਜ਼ਾਰ ਦਿੱਤੇ ਹੋਣੇ ਆ, ਸਭ ਰਸ਼ੀਆ ਨੇ ਉਡਾ ਤੇ, ਕੋਈ ਮਿਜ਼ਾਈਲ ਨਹੀਂ ਰੁਕ ਰਹੀ, ਕੁਛ ਨਹੀਂ।
Patriot S four hundred ਦੇ ਸਾਹਮਣੇ ਕੀ ਕਵਾਂ ਮੈਂ ਹੁਣ, ਕਿੰਨਾ ਕੈਪੇਬਲ ਆ ਪੈਟਰੀਅਟ। ਇਹ ਗੱਲ ਦਾ ਅਮਰੀਕਾ ਨੂੰ ਵੀ ਪਤਾ ਕਿ ਜੇਕਰ ਮੇਰੇ ਤੇ ਮਿਜ਼ਾਈਲ ਪਾਵਰ ਹੋਣ ਲੱਗ ਪਈ ਤਾਂ ਮੇਰੇ ਪੈਟਰੀਅਟ ਕੋਲ ਸ਼ਮਤਾ ਨਹੀਂ ਹੈ। ਹੁਣ ਸਮਝਿਓ ਪੈਟਰੀਅਟ ਕਮਜ਼ੋਰ ਕਿਉਂ ਆ। ਇਸ ਤਰ੍ਹਾਂ ਓਕੇ, ਪੈਟਰੀਅਟ ਚੱਲਦਾ ਇਸ ਤਰ੍ਹਾਂ, ਮਿਜ਼ਾਈਲ ਨਿਕਲਦੀ ਆ, ਉਹ ਜਿੱਧਰ ਦਾ ਟਾਰਗੇਟ ਹੁੰਦਾ ਉਧਰ ਨੂੰ ਇਸ ਤਰ੍ਹਾਂ। ਐਸ ਫੋਰ ਹੰਡਰਡ ਦੇ ਵਿੱਚ ਮਿਜ਼ਾਈਲ ਸਿੱਧੀ ਜਾਂਦੀ, ਪਹਿਲਾਂ ਧਰਤੀ ਤੋਂ ਉੱਪਰ ਥੋੜ੍ਹੀ ਉੱਪਰ ਜਾ ਕੇ ਜਿਹੜਾ ਉਹਨੇ ਰੂਟ ਫੜਨਾ ਉਹ ਫੜਦੀ ਆ, ਔਰ ਪੈਟਰੀਅਟ ਦੇ ਕੋਲ ਇਹ ਕੈਪੇਬਿਲਿਟੀ ਨਹੀਂ ਹੈਗੀ। ਇਸ ਕਰਕੇ ਵੇਖਣ ਡਿਆ ਵਾਂ ਕੁਛ ਟੀ ਵੀ ਚੈਨਲ ਅਮਰੀਕਾ ਔਰ ਰਸ਼ੀਆ ਦੀ military capability, air defence, submarine, naval destroyer, ਜਦੋਂ ਇਹ ਗੱਲ ਕਰਦੇ ਬੜੀ ਹੈਰਾਨੀ ਹੁੰਦੀ ਆ ਕਿ ਇੰਨੇ ਵੱਡੇ ਵੱਡੇ ਤੁਹਾਡੇ ਕੋਲ ਸਟੂਡੀਓ ਆ, ਐਨਾਲਿਸਿਸ ਕਰ ਲਓ ਬਾਈ, ਦੁਨੀਆ ਨੂੰ ਗਲਤ ਜਾਣਕਾਰੀ ਦੇਣੀ। ਉਹ ਵੈਨਜ਼ੂਏਲਾ ਤੇ ਪਿਛਲੇ ਦਸ ਸਾਲ ਤੋਂ ਕੰਮ ਕਰਨ ਡਿਆ ਸੀ। ਪਹਿਲੋਂ ਉੱਥੋਂ ਦੇ ਜਿਹੜੇ ਦੇਸ਼ ਦਰੋਹੀ ਆ ਉਹ ਖਰੀਦੇ, ਓਕੇ, ਸਾਰਾ ਕੰਮ ਜਦੋਂ ਸੈੱਟ ਹੋ ਗਿਆ, ਜਿਹੜੇ ਜਿਹੜੇ ਬੰਦੇ ਮਿਲਟਰੀ ਪਾਵਰ ਉਸ ਉਸ ਸਟੇਸ਼ਨ ਤੇ ਸੀ ਜਿੱਥੋਂ ਜਿੱਥੋਂ ਉਹਨਾਂ ਮਿਜ਼ਾਈਲ ਮਾਰ ਕੇ ਜਹਾਜ਼ ਸੁੱਟਣੇ ਸੀ, ਸਭ ਖਰੀਦ ਲਏ, ਸਾਰਾ ਕੁਛ। ਕਿਸੇ ਵੀ ਦੇਸ਼ ਨੂੰ ਜਿੱਤਣਾ ਇਹਦੇ ਪਿੱਛੇ ਪੰਜ ਸਾਲ, ਦਸ ਸਾਲ, ਪੰਜਾਹ ਸਾਲ, ਪਝੱਤਰ ਸਾਲ ਦੀ ਵੀ ਕੋਸ਼ਿਸ਼ ਹੁੰਦੀ ਹੈ। ਜਿਹੜੇ ਅੰਗਰੇਜ਼ ਸਾਡੇ ਤੇ ਰਾਜ ਕਰਕੇ ਗਏ ਆ ਦੁਨੀਆ ਤੇ, ਇੰਗਲੈਂਡ, ਯੂਕੇ, ਤੁਸੀਂ ਕੀ ਸੋਚਦੇ ਜੇ ਉਹ ਆਪਣੇ ਆਪ ਦੇ ਵਿੱਚ ਸ਼ਰਮ ਮਹਿਸੂਸ ਨਹੀਂ ਕਰਦੇ ਕਿ ਅੱਜ ਕੋਈ ਉਹ ਤੋਂ ਵੀ ਜ਼ਿਆਦਾ ਪਾਵਰਫੁੱਲ ਆ? ਦੁਨੀਆ ਦੇ ਪਹਿਲੇ ਜਦੋਂ ਪੰਜ ਕੰਟਰੀ ਆਉਂਦੇ ਉਹਦੇ ਵਿੱਚ ਯੂਕੇ ਲੱਭਦਾ ਹੀ ਕਿਤੇ ਨਹੀਂ ਆ, ਜਿਹੜਾ ਕਦੀ ਪੂਰੀ ਦੁਨੀਆ ਦੋ ਸੌ ਸਾਲ ਉਹਨੇ ਨੱਪ ਛੱਡੀ ਆ। ਸੋਚਦੇ ਜੇ ਇਹ ਨਾਟੋ ਵੀ ਟੁੱਟਣ ਵਾਲਾ ਜੇ, ਕਿਉਂਕਿ ਇੱਕ ਮੂਰਖ ਇਨਸਾਨ ਪੂਰੇ ਦੇਸ਼ ਦਾ ਭੱਠਾ ਬਿਠਾ ਦਿੰਦਾ। ਇਹ ਟਰੰਪ, ਇਹਨੇ ਜਿਹੜਾ ਇਹ ਪ੍ਰੋਗਰਾਮ ਚਲਾਇਆ, ਇਹ ਅਮਰੀਕਨ ਜਾਣਦੇ ਆ, ਇਹ ਕਮਲਾ ਹੈਰਿਸ ਜਾਣਦੀ ਆ ਇਹ ਕੀ ਕਰ ਰਿਹਾ ਵਾ। ਫੋਟੋਆਂ ਖਿਚਾਉਣੀਆਂ, ਸਾਹਮਣੇ ਆਣ ਕੇ ਇੰਟਰਵਿਊ ਦੇਣੇ ਆ, ਉਹ ਜੇ ਆ। ਪਚਾਸੀ ਈਅਰ ਦੇ ਵਿੱਚ ਉਹ ਇੱਕ ਹੀਰੋ ਬਣਨ ਦੀ ਕੋਸ਼ਿਸ਼ ਕਰ ਰਿਹਾ ਵਾ, ਠੀਕ ਹੈ। ਬਿਜ਼ਨਸਮੈਨ ਹੈਗਾ ਵਾ, ਮਲਟੀ ਬਿਲੀਨੀਅਰ ਆ, ਪਰ ਉਹਦੇ ਮਨ 'ਚ ਕਿਤੇ ਹੋਊਗਾ ਕਿ ਮੈਂ ਆਰਨੋਲਡ ਵਾਂਗੂ ਫਿਲਮਾਂ ਦੇ ਵਿੱਚ ਕੰਮ ਕਰਨਾ ਸੀ, ਉਹ ਨਹੀਂ ਸ਼ਾਇਦ ਟਰੰਪ ਸਾਹਿਬ ਕਰ ਸਕੇ ਤੇ ਉਹ ਬੁੱਢੇ ਬਾਰੇ ਉੱਥੋਂ ਦੇ ਰਾਸ਼ਟਰਪਤੀ ਬਣ ਕੇ ਤੇ ਦੁਨੀਆ ਦੇ ਵਿੱਚ ਇਹੋ ਜਿਹੀਆਂ ਊਲ ਜਲੂਲ ਹਰਕਤਾਂ ਕਰਨ ਡਏ ਆ। ਔਰ ਇਹ ਨਾ ਸੋਚ ਲਿਓ, ਕਦੀ ਆਉਂਦਾ ਖਾਮਨਈ ਭੱਜ ਕੇ ਈਰਾਨ ਵਾਲੇ, ਕਦੀ ਆਉਂਦਾ ਆ ਜੇ ਆ। ਮਿਲਟਰੀ ਡਰਿਲ ਸ਼ੁਰੂ ਹੋ ਚੁੱਕੀ ਆ ਸਾਊਥ ਅਫਰੀਕਾ ਲਾਗੇ ਬੰਨੇ ਸਭ, China, Russia, Iran, South Africa ਇੱਕ ਦੇਸ਼ ਹੋ ਰਿਹਾ। ਪੰਜ ਦੇਸ਼ ਉੱਥੇ ਵਾਰ ਡਰਿਲ ਕਰ ਰਹੇ ਆ ਕਿ ਅਮਰੀਕਾ ਨੂੰ ਕਿਸ ਤਰ੍ਹਾਂ ਘੇਰ ਕੇ ਇਹਦੇ ਘਰ ਦੇ ਵਿੱਚ ਇਹਨੂੰ ਡਿਸਟਰੋਏ ਕਰਨਾ, ਜਦੋਂ ਕਿ ਕਮਲਾ ਹੈਰਿਸ ਜਾਣਦੀ ਆ ਕਿ ਇਹ ਟਰੰਪ ਕੀ ਕਰ ਰਿਹਾ ਵਾ। ਓਕੇ, ਜਿਹੜਾ ਰਸ਼ੀਆ ਬੱਤੀਆਂ ਦੇਸ਼ਾਂ ਦੇ ਵਿੱਚ ਉਹਨਾਂ ਦੀ ਡੈਵਸਟੇਟਿੰਗ ਕਰਕੇ, ਉਹਨਾਂ ਨੂੰ ਲੈਮੀਨੇਟ ਕਰਕੇ ਯੂਕਰੇਨ ਤੇ ਚੜ ਗਿਆ। ਸਾਹਮਣੇ ਇੱਕ ਹੀ ਬੰਦਾ ਹੁੰਦਾ ਵਾ, ਜਦੋਂ ਦੋ ਲੜਦੇ ਆ ਨਾ, ਸਾਹਮਣੇ ਹੁੰਦਾ ਉਹ ਲੜਨ ਡਿਆ, ਉਹ ਲੜਨ ਡਿਆ ਵਾ ਉਹਦੇ ਮਗ ਦੇਖੋ ਸਪੋਰਟ ਕਿੰਨੀ ਆ ਉਹਨੂੰ, ਠੀਕ ਆ। ਰਸ਼ੀਆ ਬੱਤੀਆਂ ਦੇਸ਼ਾਂ ਦੇ ਨਾਲ ਲੜ ਰਿਹਾ ਵਾ, ਉਹ ਉਹ ਵੀ ਆਪਣੀ ਬਹੁਤ ਛੋਟੀ power, military power, zero zero five percent Russia ਦੀ ਮਿਲਟਰੀ ਪਾਵਰ ਆ, ਜਿਹਨੇ ਸੰਤਾਲੀ ਪਰਸੈਂਟ ਯੂਕਰੇਨ, ਯਾਰ ਸਾਰਾ ਹੀ ਕਿ ਉਹ ਸੰਤਾਲੀ ਸੁਮਨ ਛੱਡੋ, ਯੂਕਰੇਨ ਨਹੀਂ ਆ, ਉਹ ਰਸ਼ੀਆ ਹੁਣ ਸਾਰਾ ਹੀ, ਬਸ ਕਹਾਣੀ ਖਤਮ ਆ। ਔਰ ਇਹ ਇਹ ਜੀ ਟਰੰਪ ਯਾਰ, ਇਹ ਬੰਦਾ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਬਹੁਤ ਜ਼ਿਆਦਾ ਪਤਾ ਨਹੀਂ ਹਿੱਲ ਗਿਆ ਕੀ ਹੈ ਯਾਰ, ਮੈਂਟਲ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਆ। ਹੈਂ, ਉਹ ਇੱਕ ਮੂਵੀ ਆਈ ਸੀ ਪਾਇਰੇਟਸ ਆਫ ਕੈਰਬੀਅਨ, ਸਮੁੰਦਰ ਦੇ ਲੁਟੇਰੇ। ਟਰੰਪ ਵਾਕਿਆ ਹੀ ਹਰਕਤਾਂ ਉਸ ਤਰ੍ਹਾਂ ਦੀਆਂ ਕਰ ਰਹੀਆਂ ਕਰ ਰਿਹਾ। ਉਹਦੀਆਂ ਵੀਡੀਓ ਵੇਖੋ ਤੁਸੀਂ, ਉਹ ਜਹਾਜ਼ ਨਹੀਂ ਹੁੰਦੇ ਉਹ ਨਿੱਕੇ ਨਿੱਕੇ ਬੱਚਿਆਂ ਵਾਲੇ ਖੇਡਣ ਵਾਲੇ, ਉਹਨੂੰ ਕੱਛ ਚ ਲਾ ਕੇ ਇਹ ਰੁਕ, ਆਹ ਵੇਖੋ ਮੈਂ ਫੜੇ ਇਸ ਤਰ੍ਹਾਂ, ਮੈਂ ਰਸ਼ੀਆ ਦਾ ਫੜਿਆ, ਲੈ ਫੜਿਆ ਵਾ, ਵਿੱਚ ਕੀ ਸੀ, ਵਿੱਚੋਂ ਤੇ ਖਾਲੀ ਸੀ। ਅੱਛਾ, ਉਦੋਂ ਜਿਹੜਾ ਜਹਾਜ਼ ਫੜਿਆ ਉਹਦੇ ਵਿੱਚ ਵੇਖੋ ਕੀ ਡਰਾਮਾ ਸੀ, ਜਿੱਤੇ ਟਰੰਪ ਹੋਣੀ ਕਨਫਿਊਜ਼ ਆ ਹੁਣ ਕੀ ਡਿਆ ਵਾ, ਉਹਦੇ ਵਿੱਚ ਦੋ ਰਸ਼ੀਅਨ।
ਤਿੰਨ ਇੰਡੀਅਨ, ਛੇ ਇਰਾਨੀ ਤੇ ਦੋ ਯੂਕਰੇਨੀ। ਇਹ ਇੰਨੇ ਦੇਸ਼ਾਂ ਦੇ ਵਿੱਚ ਇੱਕ ਜਹਾਜ਼ ਦੇ ਵਿੱਚ, ਜਿਹੜਾ ਬੇਲਾਵਨ ਦੇ ਨਾਂ ਤੋਂ ਈਰਾਨ ਤੋਂ ਤੁਰਿਆ, ਉੱਥੋਂ ਘੁੰਮ ਕੇ ਆਉਂਦਿਆਂ ਆਉਂਦਿਆਂ ਉਹ ਮੈਰੀਵਨ ਹੋ ਗਿਆ। ਪਹਿਲੋਂ ਗੋਸਟ ਹੀ ਪਤਾ ਨਹੀਂ ਕਿਹੜੇ ਦੇਸ਼ ਦਾ ਵਾ, ਗੋਸਟ ਫਿਰ ਰਿਹਾ ਵਾ ਸਮੁੰਦਰ ਦੇ ਵਿੱਚ, ਪਤਾ ਨਹੀਂ ਕੌਣ ਆ। ਆਉਂਦਿਆਂ ਆਉਂਦਿਆਂ ਰਸ਼ੀਆ ਦਾ ਝੰਡਾ ਲੱਗ ਗਿਆ, ਉਹ ਇੱਕ ਖਾਲੀ ਜਹਾਜ਼ ਫੜ ਕੇ ਬਹਿ ਗਿਆ ਵਾ। ਉਹ ਮਿਲਟਰੀ ਵਾਰ ਡਰਿਲ ਸ਼ੁਰੂ ਹੋ ਗਈ ਆ। ਹਰ ਦੇਸ਼ ਨੂੰ ਇੱਕ ਕਾਰਨ ਚਾਹੀਦਾ ਦੂਸਰੇ ਦੇਸ਼ ਤੇ ਹਮਲਾ ਕਰਨ ਦੇ ਲਈ। ਔਰ ਇਹ ਯੂ ਐਨ ਓ ਕਮਜ਼ੋਰ ਦੇਸ਼ਾਂ ਲਈ ਬਣੀ ਆ। ਕੋਈ ਯੂ ਐਨ ਓ ਵੱਲ ਨਾ ਵੇਖੇ ਕਿ ਇਹਨੇ ਆਊਗਾ ਔਰ ਮੈਨੂੰ ਇੰਟਰਫੇਅਰ ਕਰੂਗਾ। ਉੱਥੋਂ ਜਦੋਂ ਦੀ ਯੂ ਐਨ ਓ ਬਣੀ ਆ, ਮੇਬੀ ਡੇਢ ਸੌ ਸਾਲ, ਹੰਡਰਡ ਈਅਰ, ਜਦੋਂ ਦਾ ਵੀ ਐਗਜ਼ੈਕਟ ਡੇਟ ਦਾ ਮੈਨੂੰ ਨਹੀਂ ਪਤਾ, ਯੂ ਐਨ ਓ ਦਾ ਇੱਕ ਹੀ ਰਟਿਆ ਰਟਾਇਆ ਆਉਂਦਾ ਵਾ, ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ। ਯੂਕਰੇਨ ਰਸ਼ੀਆ ਲੈ ਗਿਆ, ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ। ਓਕੇ, ਇਹ ਯੂ ਐਨ ਓ ਆ ਕਮਜ਼ੋਰਾਂ ਲਈ, ਪਾਵਰਫੁਲ ਨਹੀਂ ਆ। Okay okay bye. America ਦੀ ਬੁਰੀ ਹਾਲਤ ਹੋਣ ਵਾਲੀ ਹੈ, ਯਾਦ ਰੱਖਿਓ ਬਹੁਤ ਥੋੜੇ ਟਾਈਮ ਦੇ ਵਿੱਚ। ਓਕੇ ਦੋਸਤੋ।